Voice of Punjab ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਮੈਂ ਤੁਹਾਨੂੰ ਅੱਜ ਇੱਕ ਤਸਵੀਰ ਦਿਖਾਣਾ ਚਾਹੁੰਦਾ ਜਿਹੜੀ ਅੱਜ ਤੋਂ ਲਗਭਗ ਇੱਕ ਮਹੀਨਾ ਪਹਿਲਾਂ ਕੁਝ ਹੋਰ ਸੀ ਤੇ ਅੱਜ ਕੁਝ ਹੋਰ ਹੈ। ਇਹ ਸੁਲਤਾਨਪੁਰ ਲੋਧੀ ਦੇ ਬਹੁਪੁਰ ਵਜ਼ੀਰ ਦੇ ਆਲੇ ਦੁਆਲੇ ਦੇ ਸੋਲਾਂ ਪਿੰਡ ਹੈ ਜਿਹੜੇ ਹੜ੍ਹ ਦੀ ਚਪੇਟ ਦੇ ਵਿੱਚ ਆ ਚੁੱਕੇ ਸੀ। ਇੱਕ ਮਹੀਨਾ ਪਹਿਲਾਂ ਇੱਥੇ ਸੇਵਾ ਕਰਨ ਵਾਲਿਆਂ ਦਾ ਹੜ੍ਹ ਆ ਗਿਆ ਸੀ, ਪਰ ਅੱਜ ਤਸਵੀਰ ਜੋ ਤੁਸੀਂ ਦੇਖ ਰਹੇ ਹੋ ਬਿਲਕੁਲ ਖਾਲੀ ਹੈ। ਪਿੰਡ ਵਾਲਿਆਂ ਨੂੰ ਪਹਿਲਾਂ ਹੀ ਖਦਸ਼ਾ ਸੀ ਜਾਂ ਹੜ੍ਹ ਪੀੜਤਾਂ ਨੂੰ ਪਹਿਲਾਂ ਹੀ ਖਦਸ਼ਾ ਸੀ ਕਿ ਜਦੋਂ ਸੇਵਾ ਦੀ ਜ਼ਰੂਰਤ ਹੋਏਗੀ ਉਦੋਂ ਇੱਥੇ ਕੋਈ ਨਜ਼ਰ ਨਹੀਂ ਆਏਗਾ। ਸੋ ਹਾਲਾਤ ਅੱਜ ਤੁਹਾਡੇ ਸਾਹਮਣੇ ਨੇ। ਇੱਥੇ ਕੋਈ ਸੇਵਾਦਾਰ ਨਹੀਂ ਹੈ, ਕੋਈ ਸੇਵਾ ਵਾਲਾ ਨਹੀਂ। ਜੇ ਕੋਈ ਹੈ ਤਾਂ ਇੱਕ ਐਸਜੀਐਲ ਹਸਪੀਟਲ ਦੀ ਮੈਡੀਕਲ ਕੈਂਪ ਦੀ ਲੱਗਿਆ ਹੋਇਆ ਉਹ ਹੈ, ਜਾਂ ਵਾਰਿਸ Punjab ਦੇ ਗਰੁੱਪ ਦੇ ਜਿਹੜੇ ਇੱਥੇ ਇੱਕ ਟੈਂਟ ਲੱਗਿਆ। ਪਹਿਲੇ ਦਿਨ ਵੀ ਜਦੋਂ ਮੈਂ ਇੱਕੀ ਅਗਸਤ ਨੂੰ ਆਇਆ ਸੀ ਉਦੋਂ ਵੀ ਸੀ ਤੇ ਅੱਜ ਵੀ ਕਾਇਮ ਹੈ। ਇਸ ਤੋਂ ਇਲਾਵਾ ਜਿੰਨੀ ਇੱਥੇ ਗੱਲ ਕਰ ਲਈਏ ਜਾਂ ਅੱਗੇ ਸ਼ਾਇਦ ਉਹ ਪਿੰਡ ਵਾਲਿਆਂ ਦੀ ਕਮੇਟੀ ਹੈ ਨਾ ਜੀ, ਉਹ ਵਾਲਾ ਕਮੇਟੀ ਜਿਹੜੀ ਬਣੀ ਹੈ ਸੋਲਾਂ ਪਿੰਡਾਂ ਦੀ, ਉਹਨਾਂ ਦਾ ਕੈਂਪ ਹੈ। ਇਸ ਤੋਂ ਇਲਾਵਾ ਇੱਥੇ ਕੋਈ ਕੈਂਪ ਨਹੀਂ। ਗੱਲਬਾਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਦੇਖਣ 'ਚ ਕੀ ਆ ਰਿਹਾ, ਤੁਸੀਂ ਦੇਖ ਰਹੇ ਹੋ ਕਿ ਅੱਜ ਤੋਂ ਮਹੀਨਾ ਪਹਿਲਾਂ ਜਾਂ ਇੱਕ ਮਹੀਨਾ ਛੇ ਸੱਤ ਦਿਨ ਪਹਿਲਾਂ ਜਦੋਂ ਇੱਥੇ ਆਏ ਸੀ ਉਦੋਂ ਹਾਲਾਤ ਹੋਰ ਸੀ, ਅੱਜ ਕੋਈ ਸੇਵਾ ਵਾਲਾ ਨਹੀਂ, ਅੱਜ ਤਾਂ ਉਹਨਾਂ ਨੂੰ ਬਹੁਤ ਜ਼ਰੂਰਤ ਹੈ।
ਅ, ਬਿਲਕੁਲ ਜੀ, ਤੁਹਾਡੀ ਗੱਲ ਨਾਲ ਅ, ਸਹਿਮਤ ਹਾਂ ਵੀ ਜਦੋਂ ਅ, ਦਰਅਸਲ ਆਪਣਾ ਜਿਹੜਾ Punjab ਦਾ ਇੱਕ ਕਲਚਰ ਕਹਿ ਲਓ ਜਾਂ ਆਪਣੇ ਲੋਕਾਂ ਦੀ ਆਪਾਂ ਜਜ਼ਬਾਤਾਂ ਦੀ ਜੇ ਗੱਲ ਕਰ ਲਈਏ, ਜਜ਼ਬਾਤੀ ਲੋਕ ਨੇ। ਜਦੋਂ ਉਹਨਾਂ ਨੂੰ ਲੱਗਦਾ ਵੀ ਸਾਡੇ ਕੋਈ ਭਰਾ ਪੀੜਾ 'ਚ ਆ, ਕੋਈ ਦੁੱਖ 'ਚ ਆ, ਤੇ ਉਹ ਇੱਕਦਮ ਸਾਰੇ ਹੀ ਇੱਕ ਤਰਫ ਹੀ ਭੱਜ ਉੱਠਦੇ ਆ, ਹਨਾ।
ਜੀ।
ਅਸੀਂ ਪਹਿਲਾਂ ਵੀ ਵਾਰ-ਵਾਰ ਬੇਨਤੀ ਕਰਦੇ ਹਾਂ, ਤੁਹਾਡੇ ਮਾਧਿਅਮ ਤੋਂ ਵੀ ਬੇਨਤੀ ਕਰਦੇ ਹਾਂ, ਜਾਂ ਉੱਦਾਂ ਵੀ ਜਿਹੜੇ ਕਿਸੇ ਸੱਜਣ ਦਾ ਫੋਨ ਆਉਂਦਾ ਸੀਗਾ ਵੀ ਆਪਾਂ ਨੂੰ ਉਦੋਂ ਜ਼ਿਆਦਾ ਜ਼ਰੂਰਤ ਹੋਣੀ ਆ ਜਦੋਂ ਇਹਨਾਂ ਭਰਾਵਾਂ ਦੇ ਪਾਣੀ ਲੱਥ ਗਿਆ, ਬੜੀਆਂ ਮੁਸ਼ਕਲਾਂ ਆਉਣਗੀਆਂ।
ਜੀ।
ਤੇ ਅੱਜ ਤੁਸੀਂ ਦੇਖ ਹੀ ਰਹੇ ਹੋ ਹਾਲਾਤ ਤਾਂ। ਬਾਕੀ ਫਿਰ ਵੀ ਕੁਝ ਸੱਜਣ ਜਿਹੜੇ ਸਾਡੇ ਨਾਲ ਵਾਅਦਾ ਕਰਕੇ ਗਏ ਸੀਗੇ, ਸਾਨੂੰ ਨੋਟ ਕਰਵਾ ਕੇ ਗਏ ਸੀਗੇ ਵੀ ਜਦੋਂ ਤੁਹਾਡੇ ਇੱਥੇ ਜ਼ਰੂਰਤ ਹੋਊਗੀ ਅਸੀਂ ਦਸ ਟਰੈਕਟਰ ਲੈ ਕੇ ਆਵਾਂਗੇ।
ਜੀ।
ਕੋਈ ਸਾਡੇ ਨਾਲ ਡੀਜ਼ਲ ਦਾ ਪ੍ਰੋਮਿਸ ਕਰਕੇ ਗਏ, ਸਾਡੇ ਕੋਲ ਨੰਬਰ ਨੋਟ ਹੈ। ਉਹਨਾਂ ਨਾਲ ਉਸੇ ਤਰੀਕੇ ਨਾਲ ਅੱਜ ਗੱਲ ਚੱਲ ਰਹੀ ਹੈ ਤੇ ਕਾਫੀ ਹੱਦ ਤੱਕ ਅੱਜ ਵੀ ਅ, ਸਿੰਘ ਆਏ ਸੀਗੇ ਤਕਰੀਬਨ ਮੇਰਾ ਖਿਆਲ ਆ ਵੀ ਉਹ ਅ, ਗਵਾਲੀਅਰ ਤੋਂ, ਠੀਕ ਹੈ ਜੀ, ਉਹ ਵੀ ਇੱਥੇ ਅ, ਪੰਜ ਸੌ ਲੀਟਰ ਡੀਜ਼ਲ ਦੇ ਕੇ ਗਏ ਆ।
ਅੱਛਾ ਜੀ। ਜੀ।
ਜਾਂ ਹੋਰ ਵੀ ਸੱਜਣ ਆ ਰਹੇ ਜਿਹੜੇ ਦਰਦ ਸਮਝਦੇ ਆ, ਉਹ ਅੱਜ ਵੀ ਆ ਰਹੇ ਆ ਜੀ। ਤੇ ਜਿਹੜੇ ਇੱਕ ਕਹਿ ਲਓ ਵੀ ਅ, ਜਜ਼ਬਾਤਾਂ ਦੇ ਵਹਿਣ 'ਚ ਵਹਿ ਕੇ ਉਹ ਪਹਿਲਾਂ ਜਦੋਂ ਉਹਨਾਂ ਨੂੰ ਰੋਕਣ ਦੇ ਬਾਵਜੂਦ ਵੀ ਆਈ ਗਏ।
ਜੀ।
ਸੋ ਇਹ ਸਿਸਟਮ ਤੁਸੀਂ ਸਮਝ ਸਕਦੇ ਹੋ ਜੀ।
ਜਜ਼ਬਾਤਾਂ ਦੀ ਤੁਸੀਂ ਗੱਲ ਕੀਤੀ, ਫਿਰ ਵਾਰਿਸ Punjab ਦੇ ਜਿਹੜੇ ਹੈਗੇ ਹੈ ਸੰਸਥਾ, ਇਹ ਕਿਉਂ ਨਹੀਂ ਗਈ? ਇੱਥੇ ਬੈਠੀ ਹੈ, ਕਾਇਮ ਹੈ।
ਅਸੀਂ ਤਾਂ ਜੀ ਪ੍ਰੋਮਿਸ ਕੀਤਾ ਸੀ ਇਹਨਾਂ ਭਰਾਵਾਂ ਨੇ, ਇੱਥੇ ਲੋਕਲ ਵੀ ਅ, ਵੀਰ ਜਿਹੜੇ ਇੱਥੋਂ ਦੇ ਪਿੰਡਾਂ ਦੇ ਆ, ਇੱਥੇ ਹੀ ਬੈਠੇ ਆ। ਅਸੀਂ ਇਹਨਾਂ ਨਾਲ ਅ, ਇੱਕ ਪ੍ਰੋਮਿਸ ਕੀਤਾ ਸੀਗਾ ਵੀ ਅਸੀਂ ਓਨਾ ਦੇਰ ਤੁਹਾਡੇ ਕੋਲ ਆ ਜਿੰਨਾ ਚਿਰ ਤੁਸੀਂ ਆਪਣੇ ਪਹਿਲਾਂ ਵਾਲੇ ਜਿਹੜੇ ਅ, ਸ- ਸਮੇਂ 'ਚ ਨਹੀਂ ਆ ਜਾਂਦੇ। ਠੀਕ ਆ, ਹੁਣ ਅ, ਅਸੀਂ ਆਪਣੇ ਲੈਵਲ ਤੇ ਜਿਹੜਾ ਪਾਰਟੀ ਵੱਲੋਂ ਅ, ਕਿਹਾ ਗਿਆ ਵਾ ਵੀ ਜਿੱਥੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ, ਜਿੱਥੇ ਮਿੱਟੀ ਆ ਗਈ ਜਾਂ ਰੇਤਾ ਭਰ ਗਈ ਜਾਂ ਜਿਹੜੇ ਵੀ ਆ, ਉਹਨਾਂ ਦਾ ਇੱਕ ਡਾਟਾ ਕਲੈਕਟ ਕਰ ਰਹੇ ਆ ਜੀ।
ਜੀ। ਜੀ।
ਤੇ ਸਾਡੀ ਕੋਸ਼ਿਸ਼ ਹੈ ਵੀ ਜਿਹੜੇ ਅ, ਜ਼ਮੀਨਾਂ ਜਿਵੇਂ ਕੁਛ ਨੁਕਸਾਨ ਹੋਇਆ ਉਹਨਾਂ ਨੂੰ ਪਹਿਲਾਂ ਵਾਂਗ ਸਾਰੀਆਂ ਆਪਾਂ ਬਣਾ ਕੇ ਜਾਵਾਂਗੇ, ਪੱਧਰੀਆਂ ਕਰਾਂਗੇ, ਜਿੱਥੇ ਜਿੰਨੀ ਵੀ ਲੋੜ ਹੈ ਸਾਰੇ ਭਰਾਵਾਂ ਦੇ ਨਾਲ ਖੜ੍ਹੇ ਆ ਤੇ ਅਖੀਰ ਤੱਕ ਇੱਥੇ ਇਸੇ ਤਰ੍ਹਾਂ ਡਟੇ ਰਵਾਂਗੇ। ਬਾਕੀ ਜਿੱਦਾਂ ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਆ ਜੀ, ਉਹਦੇ ਹੁਕਮ 'ਚ ਹੀ ਚੱਲਣਾ ਸਾਰਾ ਕੁਝ।
ਅੱਛਾ, ਕੀ ਕੀ ਸੇਵਾਵਾਂ ਤੁਸੀਂ ਇੱਥੇ ਦੇ ਰਹੇ ਹੋ, ਕੀ ਸੇਵਾ ਚੱਲ ਰਹੀ ਹੈ ਇੱਥੇ ਇਸ ਟਾਈਮ?
ਇੱਥੇ ਇਸ ਟਾਈਮ ਜੀ ਜਿਹੜਾ ਆਪਣੇ ਪਹਿਲਾਂ ਤੇ ਤੁਸੀਂ ਦੇਖ ਹੀ ਰਹੇ ਸੀਗੇ ਪਸ਼ੂਆਂ ਦਾ ਚਾਰਾ, ਚੋਕਰ, ਹੋਰ ਜਿਹੜਾ ਘਰੇਲੂ ਰਸਤਾ, ਜਿਹੜੇ ਵੀ ਕੋਈ ਸਮਾਨ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਜ਼ਰੂਰਤਾਂ ਹੁੰਦੀਆਂ, ਉਹਨਾਂ ਜ਼ਰੂਰਤਾਂ ਦਾ ਹਰ ਇੱਕ ਸਮਾਨ ਇੱਥੋਂ ਮੁਹੱਈਆ ਕਰਵਾਇਆ ਗਿਆ। ਸੰਗਤਾਂ ਨੇ ਬਹੁਤ ਹੀ ਸਾਥ ਦਿੱਤਾ, ਸਾਰੇ ਬਹੁਤ ਧੰਨਵਾਦ ਉਹਨਾਂ ਦੇ, ਸੀਸ ਝੁਕਦਾ ਜੀ, ਕਿਉਂਕਿ ਇਹ ਇੱਕ Punjab ਹੀ ਹੈ ਜਿਹੜਾ ਆਪਣੇ ਭਰਾਵਾਂ ਦੀ ਮਦਦ ਲਈ ਖੜਦਾ। ਆਪਾਂ ਦੇਖਦੇ ਹਾਂ ਵੀ ਕਿਤੇ ਵੀ ਦੁਨੀਆ ਦੇ ਵਿੱਚ ਮੁਸੀਬਤ ਹੁੰਦੀ ਆ, ਸਾਡੇ ਭਰਾ, ਸਾਡੇ Punjabi ਵੀਰ ਉੱਥੇ ਪਹੁੰਚ ਜਾਂਦੇ ਆ ਤੇ ਅੱਜ ਤਾਂ ਆਪਣਿਆਂ ਨੂੰ ਲੋੜ ਸੀਗੀ ਤੇ ਬਹੁਤ ਵੱਡੇ ਲੈਵਲ ਤੇ ਲੋਕਾਂ ਨੇ ਸਹਿਯੋਗ ਦਿੱਤਾ ਤੇ ਅੱਗੇ ਵੀ ਦੇ ਰਹੇ ਆ ਜੀ।
ਅੱਛਾ, ਤੁਸੀਂ ਪਹਿਲੇ ਦਿਨ ਤੋਂ ਸੇਵਾ 'ਚ ਜੁਟੇ ਹੋ, ਤੁਹਾਨੂੰ ਤਾਂ ਇੱਥੋਂ ਇੱਕ ਇੱਕ ਚੀਜ਼ ਦਾ ਪਤਾ ਕਿਸ ਚੀਜ਼ ਦੀ ਜ਼ਰੂਰਤ ਕਦੋਂ ਹੈ, ਅੱਜ ਸਮੇਂ ਦੀ ਜ਼ਰੂਰਤ ਕੀ ਹੈ, ਅੱਜ ਉਹਨਾਂ ਨੂੰ ਕੀ ਜ਼ਰੂਰਤ ਹੈ, ਕਿਉਂਕਿ ਜੋ ਮੈਂ ਅੰਦਰ ਦੇਖ ਕੇ ਆਇਆ ਪੂਰੇ ਪਿੰਡਾਂ ਦੇ ਵਿੱਚ ਕੋਸ਼ਿਸ਼ ਕੀਤੀ ਸੀ ਜਿੰਨੇ ਕੁ ਜਾ ਸਕਿਆ, ਤੀਹ ਪਰਸੈਂਟ ਪਾਣੀ ਉਤਰਿਆ, ਸੱਤਰ ਪਰਸੈਂਟ ਪਾਣੀ ਅੱਜ ਵੀ ਹੈ। ਅੱਜ ਕੀ ਜ਼ਰੂਰਤ ਹੈ? ਕਿਉਂਕਿ ਜਿਹੜੇ ਲੋਕ ਤੁਸੀਂ ਕਹਿੰਦੇ ਹੋ ਲਿਸਟ ਲੈ ਕੇ ਗਏ ਨੇ, ਕੋਈ ਸ਼ਾਇਦ ਸਾਡੇ ਚੈਨਲ ਨੂੰ ਦੇਖ ਕੇ ਵੀ ਕੋਈ ਸੋਚਦਾ ਹੈ ਕਿ ਜ਼ਰੂਰਤ ਹੈ, ਉਹ ਕੀ ਲੈ ਕੇ ਆ ਸਕਦਾ?
ਬਿਲਕੁਲ ਜੀ, ਹੁਣ ਜਿਹੜੀ ਮੁੱਖ ਲੋੜ ਹੈ ਉਹ ਆਪਾਂ ਨੂੰ ਡੀਜ਼ਲ ਦੀ ਲੋੜ ਹੈ ਜੀ, ਇੱਥੇ ਮਿੱਟੀ ਦੀ ਲੋੜ ਹੈ, ਜਿਵੇਂ ਬੰਨ ਹੁਣ ਆਪਾਂ ਬੰਨਣੇ ਆ, ਠੀਕ ਹੈ ਜੀ, ਗੱਟਿਆਂ ਦੀ ਲੋੜ ਹੈ, ਠੀਕ ਹੈ। ਇਹ ਜ਼ਿਆਦਾਤਰ ਜਿਹੜੀ ਜ਼ਿਆਦਾ ਜਿਹੜੀ ਵੱਡੀ ਲੋੜ ਉਹ ਇਹ ਆ ਵੀ ਹੁਣ ਭਰਾਵਾਂ ਦੇ ਸਾਥ ਦੀ ਲੋੜ ਹੈ। ਜਿਹਦੇ ਕੋਲ ਰੱਬ ਨੇ ਪਰਮਾਤਮਾ ਨੇ ਕਿਰਪਾ ਕੀਤੀ ਟਰੈਕਟਰ ਆ, ਉਹ ਟਰੈਕਟਰ ਤੇ ਡੀਜ਼ਲ ਦੀ ਸੇਵਾ ਕਰ ਸਕਦੇ ਆ ਕਿ ਕਿਉਂਕਿ ਇਹਨਾਂ ਦੀਆਂ ਜ਼ਮੀਨਾਂ ਆਪਾਂ ਪਹਿਲਾਂ ਵਾਂਗ ਆਬਾਦ ਕਰਕੇ ਜਾਣਾ। ਸੋ ਇਹਨਾਂ ਭਰਾਵਾਂ ਨੂੰ ਹੌਸਲਾ ਦਿੱਤਾ ਸੀ ਕਿ ਇਹਨਾਂ ਦੇ ਨਾਲ ਖੜ੍ਹੇ ਆ, ਨਾਲ ਹੀ ਖੜਾਂਗੇ। ਜਿਹੜਾ ਵੀ ਭਰਾ ਤੁਹਾਡਾ ਚੈ ਮਾਧਿਅਮ ਰਾਹੀਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੇ ਕੋਈ ਬੇਨਤੀ ਸਾਡੀ ਸੁਣ ਸਕਦਾ, ਉਹਨੂੰ ਬੇਨਤੀ ਇਹੀ ਆ ਵੀ ਹੁਣ ਜਿਹੜੀ ਇਹ ਜ਼ਿਆਦਾ ਲੋੜ ਆ ਪਹਿਲਾਂ ਨਾਲੋਂ ਇਹਨਾਂ ਭਰਾਵਾਂ ਨੂੰ, ਕਿਉਂਕਿ ਮੈਂ ਅੱਗੇ ਜਾ ਕੇ ਦੇਖ ਕੇ ਆਇਆ, ਤੁਸੀਂ ਵੀ ਦੇਖ ਕੇ ਆਏ ਹੋ ਵੀ ਲਗਭਗ ਪੰਜ ਪੰਜ ਛੇ ਛੇ ਫੁੱਟ ਜਿਹੜੀ ਉਹ ਰੇਤਾ ਜਿਹੜੀ ਜ਼ਮੀਨਾਂ ਦੇ ਵਿੱਚ ਚੜ੍ਹ ਚੁੱਕੀ ਹੈ। ਰੇਤਾ ਵੀ ਨਹੀਂ ਉਹਨੂੰ ਕਹਿ ਸਕਦੇ, ਉਹ ਭਾਲ ਆ ਵੀ ਉਹ ਰੇਤਾ ਦੇ ਕੰਮ ਨਹੀਂ ਆਉਣੀ, ਉਹ ਭਰਤੀ ਦੇ ਕੰਮ ਹੀ ਆ ਸਕਦੀ ਆ। ਤੇ ਉਹ ਇੱਕ ਛੋਟੇ ਕਿਸਾਨ ਲਈ ਇੱਕ ਕਿੱਲ ਏਕੜ ਦਾ ਮੇਰਾ ਖਿਆਲ ਜੇ ਖਰਚਾ ਆਪਾਂ ਮੋਟਾ ਮੋਟਾ ਲਾ ਲਈਏ ਚਾਰ ਪੰਜ ਲੱਖ ਰੁਪਈਆ ਲੱਗੂਗਾ। ਉਹ ਇੱਕ ਲਾਉਣਾ ਤੁਸੀਂ ਸਮਝ ਸਕਦੇ ਹੋ, ਪਹਿਲਾਂ ਹੀ ਫਸਲ ਬਰਬਾਦ ਹੋ ਚੁੱਕੀ ਹੈ ਤੇ ਕਿੱਥੋਂ ਲਾਉਣਗੇ? ਸੋ ਆਪਣੇ ਸਹਿਯੋਗ ਦੀ ਲੋੜ ਹੈ ਇਹਨਾਂ ਨੂੰ, ਆਪਣੇ ਭਰਾਵਾਂ ਨੂੰ ਹੁਣ ਅਸਲ ਲੋੜ ਹੈ ਆਪਣੀ, ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਜਿਵੇਂ ਪਹਿਲਾਂ ਸਾਰਿਆਂ ਨੇ ਸਾਥ ਦਿੱਤਾ ਹੈ, ਪਹਿਲਾਂ ਸਾਰਿਆਂ ਨੇ ਬਾਂਹ ਫੜੀ, ਉਸੇ ਤਰ੍ਹਾਂ ਉਸੇ ਤਰੀਕੇ ਨਾਲ ਹੁਣ ਵੀ ਉਮੀਦ ਕਰਦੇ ਹਾਂ ਵੀ Punjabi ਉਸੇ ਤਰ੍ਹਾਂ ਹੀ ਇੱਥੇ ਸਾਥ ਦੇਣਗੇ।
ਜੀ, ਬਹੁਤ ਮਿਹਰਬਾਨੀ। ਇਹ ਵਾਰਿਸ Punjab ਸੰਸਥਾ ਦੇ ਮੈਂਬਰ ਨੇ ਤੇ ਤੁਹਾਨੂੰ ਅੱਗੇ ਮੈਂ ਜਿਵੇਂ ਗੱਲ ਕੀਤੀ ਕਿ ਇੱਥੇ ਸਿਰਫ ਤਿੰਨ ਟੈਂਟ ਨਜ਼ਰ ਆ ਰਹੇ ਸੇਵਾ ਦੇ, ਇੱਕ ਵਾਰਿਸ Punjab ਦਾ, ਇੱਕ ਕਮੇਟੀ ਜਿਹੜੀ ਇੱਥੇ ਬਣੀ ਹੈ ਤੇ ਇੱਕ ਐਸਜੀਐਲ ਹਸਪੀਟਲ ਦਾ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਇੱਥੇ ਬੈਠ ਕੇ ਕਿਹੜੀਆਂ-ਕਿਹੜੀਆਂ ਸੇਵਾਵਾਂ ਦੇ ਰਹੇ ਨੇ, ਕੀ ਕੀ ਕਿੱਥੇ ਕਿੱਥੇ ਜਾ ਰਹੇ ਨੇ, ਕਿਉਂਕਿ ਜਦੋਂ ਮੈਂ ਪਹਿਲਾਂ ਵੀ ਆਇਆ ਸੀ ਕੁਝ ਦਿਨ ਪਹਿਲਾਂ, ਉਦੋਂ ਵੀ ਇੱਥੇ ਇਹਨਾਂ ਦੀ ਸੇਵਾ ਚੱਲ ਰਹੀ ਸੀ ਤੇ ਅੱਜ ਵੀ ਸੇਵਾ ਚੱਲ ਰਹੀ ਹੈ। ਜਿਸ ਤਰ੍ਹਾਂ ਪਿੰਡ ਵਾਲੇ ਕਹਿੰਦੇ ਸੀ, ਹੜ੍ਹ ਪੀੜਤ ਕਹਿੰਦੇ ਸੀ ਕਿ ਸਾਨੂੰ ਉਹਨਾਂ ਸਮੇਂ ਦੀ ਜ਼ਰੂਰਤ ਹੋਏਗੀ ਜਦੋਂ ਪਾਣੀ ਉਤਰ ਜਾਏਗਾ। ਹੁਣ ਪਾਣੀ ਉਤਰ ਆਇਆ, ਇੱਥੇ ਕੋਈ ਨਹੀਂ ਹੈ। ਜਿੱਥੇ ਰੌਣਕਾਂ ਲੱਗੀਆਂ ਹੋਈਆਂ ਸੀ ਜਾਂ ਕਹਿ ਲਈਏ ਸੇਵਾ ਕਰਨ ਵਾਲਿਆਂ ਦਾ ਹੜ੍ਹ ਸੀਗਾ, ਉੱਥੇ ਅੱਜ ਸਿਰਫ ਤੇ ਸਿਰਫ ਤਿੰਨ ਟੈਂਟ ਲੱਗੇ ਨੇ, ਤਿੰਨ ਸੇਵਾਵਾਂ ਚੱਲ ਰਹੀਆਂ ਨੇ। ਬਾਕੀ ਸੰਸਥਾਵਾਂ ਕਿੱਥੇ ਨੇ ਸਾਨੂੰ ਨਹੀਂ ਪਤਾ, ਪਰ ਜਿਸ ਤਰ੍ਹਾਂ ਵੀਰ ਜੀ ਨੇ ਕਿਹਾ ਵਾਰਿਸ Punjab ਦੇ ਨੇ ਕਿ Punjab ਦੇ ਲੋਕ ਜਦੋਂ ਇੱਕਦਮ ਆਉਂਦੇ ਨੇ ਤੇ ਇੱਕਦਮ ਸੇਵਾ ਭਾਵਨਾ ਉਹਨਾਂ ਦੇ ਮਨ 'ਚ ਆਉਂਦੀ ਹੈ, ਲੇਕਿਨ ਜਦੋਂ ਉਹਨਾਂ ਨੂੰ ਜ਼ਰੂਰਤ ਹੈ ਉਦੋਂ ਕਿਉਂ ਨਹੀਂ ਸਾਹਮਣੇ ਆ ਰਹੇ? ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੋਏਗੀ ਤੇ ਇੱਥੇ ਆ ਕੇ ਉਹ ਉਹਨਾਂ ਦੀ ਸੇਵਾ ਕਰਨ। ਐਸ ਜੀ ਐਲ ਦੇ ਕੈਂਪ 'ਚ ਵੀ ਅਸੀਂ ਪਹੁੰਚ ਚੁੱਕੇ ਹਾਂ, ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅ, ਕੌਣ ਹੈਗੇ ਇੱਥੇ ਜੀ? ਮੁੱਖ ਸੇਵਾਦਾਰ ਕੌਣ ਹੈ ਜੀ? ਭਾਜੀ ਡਾਕਟਰ ਸਾਹਿਬ, ਇੱਕ ਮਿੰਟ ਅ, ਗੱਲ ਕਰ ਲਈਏ ਜੀ? ਕੋਈ ਗੱਲ ਨਹੀਂ।
ਜ਼ਖਮ ਕਿੰਨਾ ਕੁ, ਥੋੜਾ ਕਿ ਜ਼ਿਆਦਾ?
ਡਾਕਟਰ ਹਾਂਜੀ, ਕੋਈ ਨਹੀਂ, ਇੱਕ ਪੇਸ਼ੈਂਟ ਚੈੱਕ ਕਰ ਰਹੇ ਨੇ, ਚੈੱਕ ਕਰ ਲਓ।
ਜ਼ਖਮ ਥੋੜਾ ਹੀ ਆ, ਤੇਰਾ ਦਰਦ ਹੀ ਜ਼ਿਆਦਾ ਪਈ ਆ ਪੈਰ ਤੇ, ਦਰਦ ਜ਼ਿਆਦਾ ਦੀ ਜ਼ਖਮ ਨਹੀਂ ਹੈਗਾ।
ਜ਼ਖਮ ਤਾਂ ਨਹੀਂ ਹੈਗਾ?
ਨਾ ਨਾ,
ਸਿਰਫ ਸੋਜ ਹੀ ਪਈ ਹੈਗੀ ਹੈ?
ਸੋਜ ਹੀ ਥੋੜੀ ਜਿਹੀ ਪਈ।
ਸੋਜ, ਦਰਦ ਹੁੰਦੀ ਹੈ?
ਦਰਦ ਹੁੰਦੀ ਹੈ ਨਾ, ਦਰਦ ਦੀ ਜ਼ਿਆਦਾ ਚਾਹੀਦੀ
ਆਵਾਜ਼ ਮਾਰ ਗੌਰਮ ਫਿਰ ਕਰ ਦੂ ਪੱਟੀ।
ਕੋਈ ਬੀਪੀ ਸ਼ੂਗਰ ਦੀ ਦਵਾਈ ਤਾਂ ਨਹੀਂ ਚੱਲਦੀ ਹੈਗੀ?
ਪੱਟੀ ਕਰਨੀ ਆ।
ਉਹ ਉਹਨਾਂ ਕੋਲ ਹੈਗੀ ਹੈ, ਜਲਦੀ ਤੇ ਹੈਗੀ ਹੈ।
ਅ, ਜੀ ਡਾਕਟਰ ਸਾਹਿਬ, ਤੁਸੀਂ ਇੱਥੇ ਦੇਖ ਰਹੇ ਹੋ ਸਾਰਾ? ਡਾਕਟਰ ਸਾਹਿਬ, ਇਹ ਮੇਰਾ ਨਾ ਇੱਕ ਸਵਾਲ ਹੈ, ਤੁਸੀਂ ਕਾਫੀ ਦੇਰ ਤੋਂ ਇੱਥੇ ਹੋ, ਲਗਭਗ ਮੈਂ ਸ਼ਾਇਦ ਮਹੀਨੇ ਤੋਂ ਹੋ ਗਿਆ ਇੱਥੇ ਤੁਸੀਂ। ਸਾਰੇ ਲੋਕ ਚਲੇ ਗਏ ਨੇ ਇੱਥੇ ਸੇਵਾ ਕਰਨ ਵਾਲੇ, ਜਦੋਂ ਜ਼ਰੂਰਤ ਸੀ ਜਾਂ ਅੱਜ ਜ਼ਰੂਰਤ ਹੈ ਕੋਈ ਨਹੀਂ, ਪਰ ਤੁਸੀਂ ਇੱਥੇ ਡਟੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਕੁਛ ਵੀ ਨਹੀਂ, ਇਹੀ ਕਹਿਣਾ ਚਾਹਾਂਗੇ ਜਦੋਂ ਤੱਕ ਇਹਨਾਂ ਨੂੰ ਸਾਡੀ ਜ਼ਰੂਰਤ ਹੈਗੀ ਉਦੋਂ ਤੱਕ ਆਪਾਂ ਸਾਥ ਦੇਣ ਲਈ ਤਿਆਰ ਹਾਂ।
ਅੱਛਾ, ਕਿਹੜੀਆਂ ਕਿਹੜੀਆਂ ਸੇਵਾਵਾਂ ਇੱਥੇ ਚੱਲ ਰਹੀਆਂ ਨੇ? ਕੀ ਦਵਾਈਆਂ ਦਿੱਤੀਆਂ ਜਾ ਰਹੀਆਂ ਜਾਂ ਹੋਰ ਕਿਸ ਤਰ੍ਹਾਂ ਦੇ ਇਲਾਜ ਚੱਲ ਰਹੇ?
ਦਵਾਈਆਂ ਵੀ ਦਿੱਤੀਆਂ ਜਾਂਦੀਆਂ ਹੈਗੀਆਂ ਅਤੇ ਬਾਕੀ ਕੋਈ ਦਾ ਡੇਲੀ ਬੇਸਿਸ 'ਤੇ ਜਿਹਨਾਂ ਨੂੰ ਸ਼ੂਗਰ ਹੈਗੀ ਹੈ, ਬੀ ਪੀ ਹੈਗੀ ਆ, ਉਹਨਾਂ ਦੀ ਮੋਨੀਟਰਿੰਗ ਵੀ ਹੁੰਦੀ ਹੈਗੀ ਆ। ਬਾਕੀ ਜੇ ਕਿਸੇ ਨੂੰ ਕੋਈ ਚੋਟ ਵਗੈਰਾ ਲੱਗ ਜਾਂਦੀ ਤਾਂ ਬੈਂਡੇਜ ਕਰ ਦਿੰਦੇ ਆ।
ਤੁਹਾਡੀ ਕੋਈ ਮੋਬਾਈਲ ਟੀਮ ਵੀ ਹੈ ਜਾਂ ਸਿਰਫ ਤੁਸੀਂ ਇੱਥੇ ਕੈਂਪ ਦੇ ਵਿੱਚ ਹੀ ਰਹਿੰਦੇ ਹੋ?
ਨਹੀਂ, ਮੋਬਾਈਲ ਟੀਮ ਹੈ ਜੋ ਸੰਤ ਬਾਬਾ ਕਸ਼ਮੀਰਾ ਸਿੰਘ ਜੋ S D L charitable hospital ਹੈ। ਵੈਸੇ ਵੀ ਮੋਬਾਈਲ ਵੈਨ ਸਾਡੀ ਚੱਲਦੀ ਹੈਗੀ ਆ, ਉਹ ਦੂਰ ਦੂਰ ਦੇ ਇਲਾਕਿਆਂ ਵਿੱਚ ਕੈਂਪ ਲਗਾਉਂਦੇ ਹੈਗੇ ਆ।
ਨਹੀਂ, ਇਹ ਹੜ੍ਹ ਪੀੜਤਾਂ ਲਈ ਕੋਈ ਮੋਬਾਈਲ ਲਈ ਹੈ ਡਾਕਟਰ ਦਾ ਇੱਥੇ ਸੁਵਿਧਾ ਹੈਗੀ ਹੈ?
ਹਾਂਜੀ ਹਾਂਜੀ, ਸਾਡੀ ਟੀਮ ਜਲੰਧਰੋਂ ਹੀ ਆਉਂਦੀ ਹੈਗੀ ਆ, ਬਦਲ ਬਦਲ ਕੇ ਕਈ ਵਾਰੀ ਡਾਕਟਰ ਆਉਂਦੇ ਹੈਗੇ ਆ। ਮਤਲਬ ਲਗਾਤਾਰ ਜਦੋਂ ਦੀ ਇਹ ਸ਼ੁਰੂ ਹੋ ਰਹੀ ਹੈਗੀ ਆ ਉਦੋਂ ਤੋਂ ਲਗਾਤਾਰ ਹੀ ਚੱਲ ਰਹੀ ਹੈ ਸੇਵਾ।
ਜੀ, ਬਹੁਤ ਮਿਹਰਬਾਨੀ। ਜਿਸ ਤਰ੍ਹਾਂ ਅੱਛਾ, ਘਰ ਘਰ ਜਾ ਕੇ ਵੀ ਦੇ ਰਹੇ ਹੋ।
ਇੱਥੇ ਵੀ ਘਰ ਘਰ ਜਾ ਕੇ ਵੀ ਦਵਾਈ ਦੇਣ।
ਤੁਸੀਂ ਪਿੰਡ ਵਾਲੇ ਹੋ?
ਘਰ ਘਰ ਨਹੀਂ ਜੀ, ਅਸੀਂ ਸਾਡਾ ਪਿੰਡ ਵੀ ਇੱਧਰ ਬਾਬਾ ਜੀ ਵੱਲੋਂ ਅਸੀਂ ਵੀ ਆਏ ਹਾਂ।
ਅਸੀਂ ਸੇਵਾ ਤੇ ਆਏ ਹਾਂ।
ਹਾਂਜੀ, ਸੇਵਾ ਤੇ ਆਏ ਜੀ।
ਹੁਣ ਬਹੁਤ ਜ਼ਿਆਦਾ ਜ਼ਰੂਰਤ ਹੈ, ਲੋਕ ਜਿਹੜੇ ਸੇਵਾਦਾਰ ਨਜ਼ਰ ਨਹੀਂ ਆ ਰਹੇ।
ਨਹੀਂ ਜੀ, ਉਹ ਸਾਡਾ ਤਾਂ ਚਾਰ ਤਰੀਕ ਤੋਂ ਲੱ-
ਨਹੀਂ, ਤੁਹਾਡੇ ਤਾਂ ਚਲੋ ਮੈਂ ਦੇਖੋ ਕਰ ਰਿਹਾ, ਪਰ ਲੋਕ ਕਿਉਂ, ਤੁਸੀਂ ਕੀ ਸੋਚਦੇ ਹੋ ਕਿ ਲੋਕ ਕਿਉਂ ਨਹੀਂ ਆ ਰਹੇ?
ਹਾਂਜੀ ਹਾਂਜੀ।
ਉਦੋਂ ਬਹੁਤ ਜ਼ਿਆਦਾ ਹੜ੍ਹ ਆਇਆ ਸੀ ਸੇਵਾ ਵਾਲਿਆਂ ਦਾ।
ਸਾਡੀ ਟੀਮ ਘਰ ਘਰ ਜਾ ਕੇ ਹਰ ਇੱਕ ਪੇਸ਼ੈਂਟ ਚੈੱਕ ਕਰਦੀ। ਹੁਣ ਵੀ ਜਾ ਕੇ ਅੱਧਾ ਘੰਟਾ ਪਹਿਲਾਂ ਆਏ ਆ।
ਚਾਰ ਪੰਜ ਘੰਟੇ ਲਾ ਕੇ ਅੰਦਰ ਪਿੰਡ ਦੇ ਵਿੱਚ ਹੀ ਕੱਢ ਕੇ ਗੇੜਾ। ਹਾਂਜੀ ਹਰ।
ਮਿਹਰਬਾਨੀ। ਸੋ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈ ਕਿ ਇੱਥੇ ਸੇਵਾ ਕਰਨ ਵਾਲਿਆਂ ਦਾ ਹੜ੍ਹ ਸੀ ਤੇ ਪਰ ਅੱਜ ਕੋਈ ਇੱਥੇ ਸੇਵਾਦਾਰ ਮੌਜੂਦ ਨਹੀਂ, ਜੇ ਹੈ ਤੇ ਸਿਰਫ ਤਿੰਨ ਕੈਂਪ ਲੱਗੇ ਨੇ। ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਹੋਰ ਬਹੁਤ ਜ਼ਿਆਦਾ ਜ਼ਰੂਰਤ ਹੋਏਗੀ। ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਵਾਇਸ ਆਫ Punjab ਟੀਮ ਵੱਲੋਂ ਕਿ ਇੱਥੇ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਖਾਸ ਕਰਕੇ ਸੇਵਾਦਾਰਾਂ ਦੀ, ਕਿਉਂਕਿ ਜਿਹੜਾ ਅੱਗੇ ਪਾੜ ਪਿਆ ਹੈ, ਉਹ ਲਗਭਗ ਸਵਾ ਕਿਲੋਮੀਟਰ ਦਾ, ਉੱਥੇ ਉਹਨਾਂ ਨੂੰ ਬਹੁਤ ਜ਼ਿਆਦਾ ਸੇਵਾਦਾਰਾਂ ਦੀ ਜ਼ਰੂਰਤ ਪਏਗੀ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਸੁਲਤਾਨਪੁਰ ਲੋਧੀ।